ਕੌਣ ਤਾਂ ਮੈਨੂੰ ਮੇਰ ਮਤਲਬ ਮੈਨੂੰ ਘਾਟਨਾ ਟੌਰਚਰ ਕਰਤੇ ਪਿਆ ਹੈ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਕੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3 ਟਰਮਿਨੇ ਪਹਿਲਾਂ ਜਦੋਂ ਵੀ ਨਮਿਤ ਪਰਮੈਰ ਨੇ ਵੋਲਿੰਗ 3 ਉਹ 3 ਟਰਮਿਨੇ ਪਹਿਲਾਂ ਮੈਨੂੰ 3 ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ ਤੇ ਜਦੋਂ ਹੁਣ ਤੋਂ ਬਾਅਦ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰਮੋਸ਼ਨ ਕੋਸ਼ ਨੂੰ ਪੋਸਟ ਵੀ ਅਪਲੋਡਣੇ ਕੀ ਤੱਕ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ جواب ਵੱਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ ਫਾਈਵ ਮੰਥ ਦਾ ਬੇਬੀ ਤੇ ਹਰ ਮੈਨੂੰ ਮੇਰਾ ਫਾਈਵ ਮੰਥ ਬਈ ਇੰਜੈਕਸ਼ਨ ਵਾਲੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਤੇ ਫੋਨ ਫੋਨ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਾ ਸੋਸ਼ਲ ਮੀਡੀਆ ਤੇ ਅਕਾਊਂਟੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਦੀ ਤੂੰ ਕਰਨੀਆਂ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਹੁਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਥਾ ਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਕਰਦੇ ਜੇ ਮੈਂ ਕੁਝ ਗਲਤ ਕਰਦੀ ਹਾਂ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਦੋਂ ਲਾਤਾ ਗਏ ਨੇ ਐ ਡੇਟ ਸ਼ਾਰਟਸ ਪਾਉਣੇ ਸ਼ਾਰਟ ਟਾਪ ਪਾਉਣੀ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗੱਲ ਬਿਲਕੁਲ ਗਲਤ ਹੀ ਆ ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੋਸ਼ ਕਰੀ ਜਾਂਦਾ ਜਿਹੜਾ ਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਧੇ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈ ਆ ਦਾ ਹੋ ਅਕਾਊਂਟ ਪ੍ਰਾਈਵੇਟ ਬਟ ਸਿੰਪਲ ਵੀਡੀਓ ਚ ਗਲਤੀ ਕੀਤੀ ਆ ਨਾ ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਫ ਆਫ ਕੱਪੜੇ ਪਾਏ ਹੁੰਦੇ ਆ ਕੀ ਕੋਸ਼ ਕਰਦੀ ਆ ਸੜਕਾਂ ਤੇ ਮੈਂ ਇਹ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਬਾਅਦ ਵਾਰ ਜਾ ਕੇ ਵੀਡੀਓ ਅਪਲੋਡ ਕਰਦੀ ਆ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂਗ ਕਰਦੇ ਪਏ ਹੋ ਯਾਰ ਫੇਕ ਆਈਡੀਜ਼ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀਤਮ ਕਿਹਦੀ ਦਵਾਈ ਬਣਾ ਹੱਥ ਜੋੜ ਕੇ ਆਹ ਯਕਿਨਿਤਾ ਮੋਹ ਕਿ ਮੈਂ ਕਿ ਤੁਮ ਆ ਵੀ ਨਹੀਂ ਮੰਗਿੰਦੇ ਮੈਂ ਸਾਰੇ ਤੁਮ ਮੰਗਦੇ ਆ ਪਰ ਮੈਨੂੰ ਤਾਂਗ ਕਰਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਹੋਣੀ ਨਾ ਜਿਹੜੀ ਚੀਜ਼ ਤੋਂ ਮੈਂ ਕਿਹਾ ਕਿ ਤਾਂ ਮੈਂ ਹਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ